ਹੈ ਕਿ ਜੀ punjab ਸਰਕਾਰ ਨੇ ਤੇ ਡੀਜੀ ਆਫਿਸ ਨੇ ਇੰਸਟਰਕਸ਼ਨ ਦਿੱਤੀਆਂ ਸੀਗੀਆਂ ਕਿ ਐਜ਼ ਏ ਰਿਸਪੌਂਸੀਬਲ ਸਿਟੀਜ਼ਨ ਇਹ ਵਣ ਮਹਾਉਤਸਵ ਹੈ, ਇਸ ਕਰਕੇ ਸਾਨੂੰ ਵੀ as a responsible citizen contribute ਕਰਨਾ ਚਾਹੀਦਾ। ਉਸੇ ਲਈ ਅਸੀਂ ਸਾਰੇ ਪੌਦੇ ਲਗਾਏ, ਕਿਉਂਕਿ ਹਰੇਕ ਬੰਦਾ ਸਾਹ ਲੈਂਦਾ ਹੈਗਾ ਔਰ ਅ, ਸਾਨੂੰ ਪੌਦੇ ਲਾਉਣੇ ਚਾਹੀਦੇ ਨੇ। ਔਰ ਅਸੀਂ ਤੇ ਬਠਿੰਡਾ ਰੇਂਜ ਦੇ ਵਿੱਚ ਇੱਕ ਸਪੈਸ਼ਲ ਅਨਾਉਂਸਮੈਂਟ ਕੀਤੀ ਹੈ ਕਿ ਜਿਹੜਾ ਵੀ ਮੁਲਾਜ਼ਮ ਪੌਦਾ ਲਗਾਏਗਾ, ਉਹਨੂੰ ਮੇਨਟੇਨ ਕਰੇਗਾ, ਮਰ ਨਹੀਂ ਦੇਗਾ, ਅਗਰ ਮਰ ਜਾਏਗਾ ਨਵਾਂ ਪੌਦਾ ਲਗਾ ਦੇਗਾ, ਉਹਨੂੰ ਕਲਾਸ ਵਨ Certificate ਹੀ ਦਿਆਂਗੇ ਤਾਂ ਕਿ ਸਾਡਾ ਵਾਤਾਵਰਨ ਸਾਫ਼ ਹੋਵੇ, ਲੋਕਾਂ ਨੂੰ ਤੇ ਮੁਲਾਜ਼ਮਾਂ ਨੂੰ ਸਹੂਲਤ ਹੋਵੇ ਸੀ।
ਕਈ ਵਾਰੀ ਪੌਦੇ ਲਾਏ ਜਾਂਦੇ ਆ ਜੀ, ਗਿਣਤੀ ਵਧਾਉਣ ਤੱਕ ਤਾਂ ਸੀਮਿਤ ਹੁੰਦੇ ਆ, ਪਾ- ਪਰ ਉਹਨੂੰ ਪਾਲਿਆ ਪੋਸਿਆ ਨਹੀਂ ਜਾਂਦਾ।
ਇੱਕ ਇਸ ਤਰ੍ਹਾਂ ਕਰ ਲੈਂਦੇ ਹਾਂ, ਤੁਸੀਂ ਮਹੀਨੇ ਬਾਅਦ ਇੱਕ ਵਾਰ ਫਿਰ ਵਿਜ਼ਿਟ ਕਰਿਓ, ਤੁਹਾਨੂੰ ਸਾਰੇ ਪੌਦੇ ਲੱਗੇ ਵੀ ਦਿਖਾਵਾਂਗੇ ਔਰ ਉੱਪਰ ਆਉਂਦੇ ਹੋਏ ਵੀ ਦਿਖਾਵਾਂਗੇ। ਹੈ ਕਿ ਜੀ punjab ਸਰਕਾਰ ਨੇ ਤੇ ਡੀਜੀ ਆਫਿਸ ਨੇ ਇੰਸਟਰਕਸ਼ਨ ਦਿੱਤੀਆਂ ਸੀਗੀਆਂ ਕਿ ਐਜ਼ ਏ ਰਿਸਪੌਂਸੀਬਲ ਸਿਟੀਜ਼ਨ ਇਹ ਵਣ ਮਹਾਉਤਸਵ ਹੈ, ਇਸ ਕਰਕੇ ਸਾਨੂੰ ਵੀ as a responsible citizen contribute ਕਰਨਾ ਚਾਹੀਦਾ। ਉਸੇ ਲਈ ਅਸੀਂ ਸਾਰੇ ਪੌਦੇ ਲਗਾਏ, ਕਿਉਂਕਿ ਹਰੇਕ ਬੰਦਾ ਸਾਹ ਲੈਂਦਾ ਹੈਗਾ ਔਰ ਅ, ਸਾਨੂੰ ਪੌਦੇ ਲਾਉਣੇ ਚਾਹੀਦੇ ਨੇ। ਔਰ ਅਸੀਂ ਤੇ ਬਠਿੰਡਾ ਰੇਂਜ ਦੇ ਵਿੱਚ ਇੱਕ ਸਪੈਸ਼ਲ ਅਨਾਉਂਸਮੈਂਟ ਕੀਤੀ ਹੈ ਕਿ ਜਿਹੜਾ ਵੀ ਮੁਲਾਜ਼ਮ ਪੌਦਾ ਲਗਾਏਗਾ, ਉਹਨੂੰ ਮੇਨਟੇਨ ਕਰੇਗਾ, ਮਰ ਨਹੀਂ ਦੇਗਾ, ਅਗਰ ਮਰ ਜਾਏਗਾ ਨਵਾਂ ਪੌਦਾ ਲਗਾ ਦੇਗਾ, ਉਹਨੂੰ ਕਲਾਸ ਵਨ Certificate ਹੀ ਦਿਆਂਗੇ ਤਾਂ ਕਿ ਸਾਡਾ ਵਾਤਾਵਰਨ ਸਾਫ਼ ਹੋਵੇ, ਲੋਕਾਂ ਨੂੰ ਤੇ ਮੁਲਾਜ਼ਮਾਂ ਨੂੰ ਸਹੂਲਤ ਹੋਵੇ ਸੀ।
ਕਈ ਵਾਰੀ ਪੌਦੇ ਲਾਏ ਜਾਂਦੇ ਆ ਜੀ, ਗਿਣਤੀ ਵਧਾਉਣ ਤੱਕ ਤਾਂ ਸੀਮਿਤ ਹੁੰਦੇ ਆ, ਪਾ- ਪਰ ਉਹਨੂੰ ਪਾਲਿਆ ਪੋਸਿਆ ਨਹੀਂ ਜਾਂਦਾ।
ਇੱਕ ਇਸ ਤਰ੍ਹਾਂ ਕਰ ਲੈਂਦੇ ਹਾਂ, ਤੁਸੀਂ ਮਹੀਨੇ ਬਾਅਦ ਇੱਕ ਵਾਰ ਫਿਰ ਵਿਜ਼ਿਟ ਕਰਿਓ, ਤੁਹਾਨੂੰ ਸਾਰੇ ਪੌਦੇ ਲੱਗੇ ਵੀ ਦਿਖਾਵਾਂਗੇ ਔਰ ਉੱਪਰ ਆਉਂਦੇ ਹੋਏ ਵੀ ਦਿਖਾਵਾਂਗੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।